ਬੜਾ ਕੀ ਭਰ ਕੇ ਲਿਆ।
ਸਮੱਸਿਆ ਜੀ, ਇਹਨਾਂ ਇਹਨਾਂ ਦਾ ਆਪਣੇ ਜਿਹੜਾ ਰੋਡ ਚੱਲਦਾ, ਇਹਦਾ ਇੰਨਾ ਕੁ ਭੈੜਾ ਰਸਤਾ ਹੈਗਾ ਜਿਹੜਾ ਸਾਡੇ ਬੱਚੇ ਸਕੂਲ ਜਾਂਦੇ ਨੇ, ਇਹ ਡਰਾਈਵਰ ਇੰਨੇ ਕੁ ਤੇਜ਼ ਚਲਾਉਂਦੇ ਨੇ, ਹੱਦ ਤੋਂ ਜ਼ਿਆਦਾ ਵਾ, ਤੇ ਇੰਨੀ ਕੁ ਸਮੱਸਿਆ ਆਏਗੀ ਹੱਦ ਤੋਂ ਜ਼ਿਆਦਾ। ਇਹ ਤੇ ਚਲੋ ਹੁਣ ਮਾਈਨਿੰਗ ਦੇ ਕਾਰਨ ਵੀ ਇਹਨਾਂ ਦਾ ਬੰਦ ਮਾਈਨਿੰਗ ਹੈ, ਤਾਂ ਵੀ ਕ੍ਰੈਸ਼ਰ ਮੇਰੇ ਚਲੇ ਚੱਲ ਰਹੇ ਆ। ਘੱਟੋ ਘੱਟ ਵੀ ਚਾਲੀ ਪੰਤਾਲੀ ਕ੍ਰੈਸ਼ਰ ਹੋਣੇ ਆ ਭਾਈ ਜੀ ਇੱਥੇ। ਔਰ ਮੈਂ ਖੁਦ ਪੰਚਾਇਤ ਮੈਂਬਰ ਆ ਜੀ ਇੱਥੋਂ ਦਾ, ਖੁਦ ਪੰਚਾਇਤ ਮੈਂਬਰ ਆ ਮੈਂ, ਮੌਜੂਦਾ ਪੰਚਾਇਤ ਮੈਂਬਰ ਆ। ਮੇਰਾ ਪਿੰਡ ਮੰਗਿਆਲ ਹੈ।
ਪਰ ਸਰਕਾਰ ਤੇ ਇੱਕ ਬੰਦ ਹੈਗੇ ਨੇ, ਮਾਈਨਿੰਗ ਬੰਦ ਹੈਗੀ ਹੈ।
ਲੇਕਿਨ ਮੈਂ ਮੈਂ ਇਹ ਪੁੱਛਣਾ ਸਰਕਾਰ ਕੋਲ, ਇਹ ਪੁੱਛਣਾ ਚਾਹੁੰਦਾ ਵੀ ਮਾਈਨਿੰਗ ਬੰਦ ਹੈ, ਕ੍ਰੈਸ਼ਰ ਕਿੱਦਾਂ ਚੱਲ ਰਹੇ ਨੇ? ਮੈਂ ਇਹ ਪੁੱਛ ਰਿਹਾ।
ਰੇਤ ਸਸਤੀ ਮਿਲ ਰਹੀ ਹੈ ਤੇ
ਰੇਤ ਰੇਤ ਜੀ ਸਾਢੇ ਛੇ ਹਜ਼ਾਰ ਰੁਪਈਆ, ਛੇ ਹਜ਼ਾਰ ਰੁਪਏ ਲਾਉਂਦੇ ਪਏ ਆ। ਮੇਰੇ ਭਰਾ ਨੇ ਛੋਟਾ ਜਿਹਾ ਕੰਮ ਲਾਇਆ ਸੀਗਾ, ਆਪਾਂ ਸਾਢੇ ਪੰਜ ਹਜ਼ਾਰ ਰੁਪਈਆ ਲੈਂਦੇ ਲੈ ਕੇ ਆਏ ਸੀ ਰੇਤਾ। ਬਿੱਲ ਪਏ ਆ ਮੇਰੇ ਕੋਲ, ਬਿੱਲ ਪਏ ਆ ਜੀ।
ਪਰ ਸਰਕਾਰ ਤੇ ਕਹਿੰਦੀ ਸਸਤਾ ਰੇਤਾ ਬਜਰੀ ਦਵਾਵਾਂਗੇ, ਸਾਡੀ ਸਰਕਾਰ ਬਣੇਗੀ ਤੇ।
ਬਾਈ ਜੀ ਬਾਈ ਜੀ, ਰਸਤਾ ਕਿਤੇ ਮਤਲਬ ਪੁੱਛ ਪੁੱਛੋ ਤੇ ਸਹੀ ਜਾ ਕੇ ਕਿੰਨੇ ਕਿੰਨੇ ਦਾ ਦੇ ਰਹੇ ਆ। ਅਠਤਾਲੀ ਸੌ ਰੁਪਈਆ ਹੁਣੇ ਸੈਂਕੜਾ ਤੇਰਾ ਰੇਤਾ ਲੈਂਦਾ ਜੀ।
ਪਹਿਲੀਆਂ ਸਰਕਾਰਾਂ ਸਹੀ ਸੀ ਕਿ ਹੁਣ ਵਾਲੀ ਸਰਕਾਰ ਸਹੀ ਹੈ?
ਉਹ ਪਹਿਲੀ ਸਰਕਾਰ ਚੰਗੀ ਜੀ, ਮੇਰੀ ਕਾਂਗਰਸ ਸਰਕਾਰ ਇੰਨੀ ਕੁ ਵਧੀਆ ਸੀਗੀ, ਹੱਦ ਤੋਂ ਜ਼ਿਆਦਾ, ਕੋਈ ਕਮੀ ਨਹੀਂ ਆਉਣ ਦਿੰਦੀ।
ਦੇਖੋ, ਜਿਹੜੀ ਇਹ ਸਰਕਾਰ ਬਣੀ ਹੈ, ਇਹ ਸਰਕਾਰ ਬਣੀ ਲੋਕਾਂ ਨਾਲ ਝੂਠ ਮਾਰ ਕੇ ਸਰਕਾਰ ਬਣ ਗਈ। ਅੱਜ ਇਹਨਾਂ ਕੋਲੋਂ ਵੀਹ ਮਹੀਨੇ ਵਿੱਚ ਮਾਈਨਿੰਗ ਪਾਲਿਸੀ ਕੋਈ ਨਹੀਂ ਬਣੀ। ਤੇ ਇੱਕ ਗੱਲ ਜ਼ਰੂਰ ਹੋਈ ਆ, ਵੀਹ ਮਹੀਨੇ 'ਚ ਤਿੰਨ ਮੰਤਰੀ ਜ਼ਰੂਰ ਇਹਨਾਂ ਬਦਲ ਦਿੱਤੇ ਆ ਤੇ ਮੰਤਰੀਆਂ ਨੂੰ ਕੋਈ ਸਮਝ ਨਹੀਂ ਆ ਰਹੀ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਇਹ ਕਹਿੰਦੇ ਆ ਵੀ ਬਿਲਕੁਲ ਜਿਹੜੀ ਇਲੀਗਲ ਮਾਈਨਿੰਗ ਆ ਉਹ ਬੰਦ ਕੀਤੀ ਜਾਏਗੀ, ਤੇ ਮੈਂ ਉਹਨੂੰ ਕਹਿੰਦਾ ਵੀ ਤੁਸੀਂ ਪਾਲਿਸੀ ਕੋਈ ਨਹੀਂ ਬਣਾਈ। ਜਿੱਥੇ ਤੁਸੀਂ ਕਹਿੰਦੇ ਹੋ ਵੀ ਲੀਗਲ ਮਾਈਨਿੰਗ ਚੱਲ ਰਹੀ ਹੈ, ਉਹ ਜਗ੍ਹਾ ਤੇ ਦੱਸ ਦਿਓ ਭਰਾ, ਕਿਹੜੀ ਹੈ ਤੁਹਾਡੇ ਕੋਲ ਲੀਗਲ ਮਾਈਨਿੰਗ? ਤੇ ਜੇ ਕੋਈ ਕ੍ਰੈਸ਼ਰ ਵਾਲੇ ਕ੍ਰੈਸ਼ਰ ਲਾਇਆ ਹੈ, ਤੇ ਉਹਨੇ ਭਰਾ ਸਾਰੀਆਂ ਡਿਪਾਰਟਮੈਂਟ ਤੋਂ ਪੰਦਰਾਂ ਐਨਓਸੀ ਲੈ ਕੇ ਤੇ ਫੇਰ ਕ੍ਰੈਸ਼ਰ ਲਾਇਆ। ਤੇ ਜੇ ਤੁਹਾਡੇ ਕੋਲ ਮਾਈਨਿੰਗ ਨਹੀਂ ਸੀ ਤੇ ਤੁਸੀਂ ਕ੍ਰੈਸ਼ਰ ਕਿਉਂ ਉਹਨਾਂ ਨੂੰ ਐਨਓਸੀ ਦੇਤੀਆਂ? ਮੈਂ ਉਹਨੂੰ ਪੁੱਛਣਾ ਚਾਹੁੰਦਾ, ਭਗਵੰਤ ਮਾਨ ਨੇ ਬੜੇ ਵੱਡੇ ਵੱਡੇ ਪੋਸਟਰ ਲਾਏ, ਪੰਜ ਸੌ ਦਾ ਸੈਂਕੜਾ ਰੇਤਾ। ਅੱਜ ਰੇਤਾ ਜਿਹੜਾ ਉਹ ਪੰਜ ਹਜ਼ਾਰ ਛੇ ਹਜ਼ਾਰ ਨੂੰ ਰੈ- ਸੈਂਕੜਾ ਮਿਲਦਾ ਪਿਆ। ਮੈਂ ਅੱਜ ਹੁਣੇ ਇੱਕ ਬਿੱਲ ਫੜਿਆ ਜਿਹਦੇ ਵਿੱਚ ਅੱਠ ਸੌ ਰੁਪਇਆ ਬਜਰੀ ਉਹ ਬਿੱਲ ਕੱਟਿਆ ਹੋਇਆ। ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ ਕਿ ਕੀੜੀ ਅੱਡੇ ਦੇ ਵਿੱਚ ਮੈਂ ਡੈਂਪ ਲਾ ਲੈਂਦਾ, ਤੁਸੀਂ ਅੱਠ ਸੌ ਰੁਪਏ ਨਾਲ ਬਿੱਲ ਕੱਟਿਆ ਤੇ ਤੁਸੀਂ ਮੈਨੂੰ ਪੰਦਰਾਂ ਸੌ ਰੁਪਏ ਨਾਲ ਦੇ ਦਿਓ। ਮੈਂ ਬਿਜ਼ਨਸਮੈਨ ਆਦਮੀ ਸੀ ਪਹਿਲੇ ਵੀ, ਠੀਕ ਹੈ, ਰਾਜਨੀਤੀ ਵੀ ਕੀਤੀ, ਬਿਲਕੁਲ ਇਮਾਨਦਾਰੀ ਕੀਤੀ, ਕੋਈ ਬੰਦਾ ਮੇਰੇ ਤੇ ਉਂਗਲ ਖੜੀ ਨਹੀਂ ਕਰ ਸਕਦਾ। ਲੇਕਿਨ ਪੰਦਰਾਂ ਸੌ ਰੁਪਏ ਮਾਲ ਲੈਣ ਨੂੰ ਮੈਂ ਤਿਆਰ ਆ, ਜਿੰਨਾ ਮਰਜ਼ੀ ਮੈਨੂੰ ਮਾਲ ਦੇ ਦਿਓ। ਮੈਂ ਪੰਦਰਾਂ ਸੌ ਲਿਆ ਕੇ ਮੈਂ ਸਤਾਰਾਂ ਸੌ ਰੁਪਏ ਵੇਚ ਦਿਆਂਗਾ, ਕਿਉਂਕਿ ਮੇਰਾ ਵੀ ਪੈਸੇ ਖਰਚ ਆਉਂਦਾ, ਮੈਂ ਵੀ ਉਹਨੂੰ ਵੇਚਣਾ ਚਾਹੁੰਦਾ।
ਕੀੜੀ ਅੱਡੇ ਦੇ ਵਿੱਚ ਅਹਿਲ-
ਮੈਂ ਤੇ ਪੰਜਾਬ ਸਰਕਾਰ ਦੇ ਖਿਲਾਫ ਤੇ ਬੋਲੇ ਕਰਨਾ, ਮੈਂ ਜਿਹੜੇ ਖਾਕੀ ਵਰਦੀ ਵਾਲੇ ਇਹਦੇ ਵੀ ਖਿਲਾਫ ਬੋਲਦਾ ਪਿਆ। ਜੇ ਕੋਈ ਕਿਸੇ ਗਰੀਬ ਦਾ ਕ੍ਰੈਸ਼ ਚੱਲਦਾ ਹੈ, ਉਸ ਵੇਲੇ ਮਿੰਟੋ ਮਿੰਟ ਪੁਲਿਸ ਉੱਥੇ ਆ ਜਾਂਦੀ ਹੈ। ਜਿੱਥੇ ਇਹਦੇ ਰਿਸ਼ਤੇਦਾਰ ਜਾਂ ਇਹਨਾਂ ਦੇ ਖਾਸ ਆਦਮੀ ਮਗਰਮੱਛ ਆਉਂਦਾ, ਕ੍ਰੈਸ਼ ਚੱਲਦਾ ਹੈ। ਉਹ ਹੁਣ ਵੀ ਰਾਤ ਵੀ ਚੱਲਦਾ, ਦਿਨੇ ਵੀ ਚੱਲਦਾ, ਉਹਨੇ ਕੋਈ ਇਹਨਾਂ ਨੂੰ ਖੜਖੜ ਦੀ ਆਵਾਜ਼ ਨਹੀਂ ਆਉਂਦੀ। ਇਹ ਜਿਹੜੇ ਕ੍ਰੈਸ਼ਰ ਹੈ, ਮੈਂ ਅ, ਪਠਾਨਕੋਟ ਦੇ ਕਪਤਾਨ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਜੋਗਿੰਦਰਪਾਲ ਨੂੰ ਇੱਕ ਦਿਨ ਫੜਿਆ ਵੀ ਅਵੈਧ ਮਾਈਨਿੰਗ ਕਰ ਰਹੇ ਆ, ਤੇ ਮੈਂ ਤੈਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਿਸੇ ਗੁਰਪ੍ਰੀਤ ਨੂੰ ਮੰਨਦੇ ਹੋ? ਮੈਂ ਤੇ ਦੋ ਮਹੀਨੇ ਤੋਂ ਕ੍ਰੈਸ਼ਰ ਬੰਦ ਕੀਤਾ ਹੋਇਆ, ਫਿਰ ਵੀ ਤੁਸੀਂ ਜਿੰਨੇ ਪਰਚੇ ਦਿੱਤੇ ਤੇ ਮੈਂ ਬਿਲਕੁਲ ਪਰਵਾਹ ਨਹੀਂ ਕਰਦਾ, ਜਿੰਨੇ ਦੇਣੇ ਦੇ ਦਿਓ। ਪਰ ਇਹ ਜਿਹੜੇ ਕ੍ਰੈਸ਼ਰ ਹੁਣ ਮੈਂ ਇਸ ਲਈ ਮੇਰੇ ਖਿਆਲ ਨਾਲ ਸੱਤ ਵੱਜ ਗਏ ਆ, ਸੱਤ ਵੱਜ ਗਏ ਆ। ਤੁਹਾਡੀ ਇੱਕ ਡੀਸੀ ਸਾਹਿਬ ਨੇ ਸਰਕੂਲਰ ਕੱਢਿਆ ਵੀ ਅੱਠ ਵਜੇ ਤੋਂ ਪਹਿਲੇ ਕੋਈ ਗੱਡੀ ਖਾਲੀ ਆਣੀ ਨਹੀਂ ਚਾਹੀਦੀ। ਇਹ ਬਾਈ ਏਅਰ ਗੱਡੀ ਆ ਗਈ ਹੈ, ਤੇ ਜੇ ਗੱਡੀ ਆਈ ਹੈ, ਕ੍ਰੈਸ਼ਰ ਕੋਈ ਚੱਲਦਾ ਨਹੀਂ ਪਿਆ, ਤੁਸੀਂ ਕਹਿੰਦੇ ਨਹੀਂ ਚੱਲਿਆ, ਕਾਗਜ਼ਾਂ ਤੁਹਾਡੇ ਨਹੀਂ ਚੱਲਿਆ। ਤੇ ਫਿਰ ਮੈਂ ਬਿੱਲ ਚੈੱਕ ਕੀਤਾ, ਬਿੱਲ ਤੇ ਆ ਗਿਆ ਉੱਥੋਂ ਦੇ ਕ੍ਰੈਸ਼ਰ ਦਾ। ਇਹ ਜਿਹੜੀ ਬਜਰੀ ਆਈ ਆ ਕਿ ਪਾਕਿਸਤਾਨ ਵੀ ਲਾਗੇ ਕੋਈ ਪਾਕਿਸਤਾਨ ਚੋਂ ਬਜਰੀ ਆਈ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਅਸੀਂ ਤਗੜੇ ਹੋ ਕੇ ਪੈ ਗਏ ਹਾਂ ਕਾਂਗਰਸ ਪਾਰਟੀ ਵਾਲੇ। ਹੁਣ ਮੈਂ ਅੱਜ ਮਾੜਾ ਮੋਟਾ ਕੀਤਾ ਛੇੜ ਛੁੜਕਾ, ਬਾਜਵਾ ਸਾਹਿਬ ਵੀ ਆਣਗੇ, ਸਾਡੇ ਪੰਜਾਬ ਦੇ ਆਪੋਜੀਸ਼ਨ ਦੇ ਲੀਡਰ, ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਵੀ ਆਣਗੇ, ਖਹਿਰਾ ਸਾਹਿਬ ਜਦੋਂ ਤੁਸੀਂ ਜੇਲ੍ਹ ਚੋਂ ਛੱਡ ਦਿਓਗੇ ਉਹ ਵੀ ਆਣਗੇ। ਆਪਾਂ ਡਰਨ ਵਾਲੇ ਨਾ ਡਰੇ ਤੇ ਨਾ ਡਰਨ ਵਾਲੇ ਆ, ਡਰਾਉਣ ਵਾਲੇ ਜ਼ਰੂਰ ਹੈਗੇ।
ਤੇ ਸਾਰੇ ਜਿੰਨੇ ਵਰਕਰ ਆ ਸਾਡੇ ਭੋਏ ਹਲਕੇ ਦੇ, ਸਾਰੇ ਇੱਥੇ ਇਕੱਠੇ ਆ। ਅਸੀਂ ਰੋਜ਼ ਵੇਖਦੇ ਆ, ਬਹੁਤ ਵੱਡਾ ਨੁਕਸਾਨ ਹੋ ਰਿਹਾ ਕਿ ਇੱਧਰੋਂ ਟਰੱਕ ਜਾ ਰਹੇ ਆ, ਭਰ ਭਰ ਕੇ ਜਾ ਰਹੇ ਆ, ਕਹਿ ਰਹੇ ਕਿ ਮਾਈਨਿੰਗ ਨਹੀਂ ਹੋ ਰਹੀ। ਮਾਈਨਿੰਗ ਹੋ ਰਹੀ ਹੈ ਤੇ ਟਰੱਕ ਭਰ ਕੇ ਜਾ ਰਹੇ ਆ। ਪਹਿਲੇ ਜਦੋਂ ਸਰਕਾਰ ਕਾਂਗਰਸ ਦੀ ਸੀਗੀ, ਉਦੋਂ ਅਠਾਰਾਂ ਸੌ ਨੂੰ, ਦੋ ਹਜ਼ਾਰ ਨੂੰ ਰੇਤਾ ਸੀ, ਅੱਜ ਛੇ ਹਜ਼ਾਰ ਨੂੰ ਰੇਤਾ ਹੈ। ਆਪਾਂ ਕਿਹਨੂੰ ਕਹੀਏ? ਜੇ ਆਪਾਂ ਇਸ ਗੱਲ ਤੇ ਆਨੇ ਆ, ਮੁੱਦੇ ਤੇ ਆਨੇ ਆ, ਫੜ ਕੇ ਸਾਡੇ ਵਿਧਾਇਕ ਨੂੰ ਅੰਦਰ ਦੇ ਦਿੰਦੇ ਆ।
ਪਿਛਲੇ ਦਿਨੀ ਅੰਦਰ ਦਿੱਤਾ ਪੂਰਵ ਵਿਧਾਇਕ ਨੂੰ। ਉਹਨਾਂ ਦਾ ਕਹਿਣਾ ਕਿ ਮੇਰੇ ਕ੍ਰੈਸ਼ਰ ਬੰਦ ਸੀਗੇ, ਲੇਕਿਨ ਇਹ ਜਿਹੜੇ ਕਹਿੰਦੇ ਹੋ ਅੱਜ ਕਾਫੀ ਚੱਲ ਰਹੇ ਨੇ ਰੇਤਾ ਵੀਰੇ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੈ।
ਇਹ ਇਹ ਕ੍ਰੈਸ਼ਰ ਇਹ ਕ੍ਰੈਸ਼ਰ ਤੋਂ ਨਹੀਂ ਆ ਰਹੀ ਜੀ, ਬਾਈ ਏਅਰ ਪਾਕਿਸਤਾਨ ਤੋਂ ਆ ਰਹੀ ਹੈ ਜੀ। ਇੱਥੇ ਭੋਏ ਹਲਕੇ 'ਚ ਕੋਈ ਕ੍ਰੈਸ਼ਰ ਨਹੀਂ ਚੱਲ ਰਿਹਾ, ਇਹ ਇਹਦਾ ਕਹਿਣਾ ਆ। ਪਰ ਅੱਜ ਹੁਣ ਵੇਖੋ, ਸੌ ਗੱਡੀ ਦੀ ਲਾਈਨ ਲੱਗੀ ਇੱਧਰ ਲੱਗੀ ਆ, ਸੌ ਗੱਡੀ ਦੀ ਲਾਈਨ ਸੁੰਦਰ ਟੱਕ ਵੱਲ ਨੂੰ ਲੱਗੀ ਆ। ਇਹ ਕਿੱਥੋਂ?
ਕੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ?
ਕੋਈ ਕਾਰਵਾਈ ਨਹੀਂ। ਕਿੱਥੋਂ ਆ ਰਿਹਾ? ਅਸੀਂ ਤੇ ਇਹ ਪੁੱਛਣਾ ਚਾਹੁੰਦੇ ਕਿੱਥੋਂ ਆ ਰਹੇ ਆ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਫੜ ਕੇ ਸਾਰਿਆਂ ਨੂੰ ਅੰਦਰ ਦਿੱਤਾ ਜਾਏ। ਜਿਹੜੇ ਅ, ਨਜਾਇਜ਼ ਮਾਈਨਿੰਗ ਕਰ ਰਹੇ ਆ, ਉਹਨਾਂ ਨੂੰ ਅੰਦਰ ਦਿੱਤਾ ਜਾਏ ਤੇ ਜਿਹੜੇ ਨਜਾਇਜ਼ ਮਾਈਨਿੰਗ ਨਹੀਂ ਕਰਦੇ, ਉਹਨਾਂ ਨੂੰ ਫੜ ਕੇ ਇਹਨਾਂ ਨੇ ਅੰਦਰ ਦਿੱਤਾ। ਅਸੀਂ ਕਹਿੰਦੇ ਇਨਸਾਫ ਹੋਣਾ ਚਾਹੀਦਾ।